ਕੀ ਕਿ ਦਿੱਕਤਾਂ ਦਾ ਜਿਹੜਾ ਸਾਹਮਣਾ ਆ ਉਹਨਾਂ ਨੂੰ ਕਰਨਾ ਪੈਂਦਾ ਐ ਐਜ਼ ਅ ਲੇਡੀ ਹੋ ਕੇ ਐਜ਼ ਅ ਗਰਲ ਹੋ ਕੇ ਜਿੱਦੋਂ ਅਸੀਂ ਬਾਹਰ ਵਿਚਰਦੇ ਆ ਤਾਂ ਸਾਨੂੰ ਸਾਰੇ ਫੇਵਰੇਬਲ ਲੋਕ ਨਹੀਂ ਮਿਲਦੇ ਕਿ ਸਾਨੂੰ ਲੋਕਾਂ ਦੀ ਓਪੋਜੀਸ਼ਨ ਬੀਅਰ ਕਰਨੀ ਪੈਂਦੀ ਐ ਈਵਨ ਕਿ ਜਦੋਂ ਯੰਗੇਸ ਚੁੰਨੇ ਆ ਮਾਂ-ਬਾਪ ਬਹੁਤ ਜ਼ਿਆਦਾ ਕੋਸ਼ਿਸ਼ ਕਰਕੇ ਭੇਜਦੇ ਐ ਕਿਸੇ ਮੁੰਡੇ ਨਾਲ ਗੱਲ ਨਹੀਂ ਕਰਨੀ ਕੋਈ ਗਲਤ ਬੱਚਾ ਨਾ ਮਿਲ ਜੇ ਮਿਸ ਗਾਈਡ ਨਾ ਹੋ ਜਾਂ ਜਿਹੜਾ ਸਾਡਾ ਸਮਾਜ ਐ ਉਹਦੀ ਜਿਹੜੀ ਸੋਚ ਹੈ ਉਹ ਬਦਲਣ ਦੀ ਲੋੜ ਹੈ। ਉਹਨਾਂ ਦੇ ਪਹਿਰਾਵੇ ਨੂੰ ਟਿੱਪਣ ਲੈ ਕੇ ਟਿੱਪਣੀਆਂ ਕੀਤੀਆਂ ਜਾਂਦੀਆਂ ਉਹਨਾਂ ਦੇ ਘੁੰਮਣ ਫਿਰਨ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ। ਇਹ 노 ਡਾਊਟ ਕਿ ਅਸੀਂ ਵੈਸਟਰਨ ਕਲਚਰ ਅਡਾਪਟ ਕਰ ਰਹੇ ਹਾਂ। ਅਸੀਂ ਬੱਚਿਆਂ ਨੂੰ ਪੈਣਨ ਦੀ ਆਜ਼ਾਦੀ ਦਿੱਤੀ ਹੋਈ ਹੈ। ਸਾਡੀ ਸਾਈਕੋਲੋਜੀ ਹਲੇ ਚੇਂਜ ਨਹੀਂ ਹੋਈ। ਅਸੀਂ ਸਾਈਕੀ ਹੈਗੇ ਹਾਂ। ਜਿੰਨਾ ਬ੍ਰਾਡ ਉਹਨਾਂ ਦਾ ਕਨਸੈਪਟ ਹੈ ਕੋਈ ਕੁੜੀ ਉੱਥੇ ਕਿੰਨੇ کیسے ਵੀ ਕੱਪੜੇ ਪਾ ਕੇ ਨਿਕਲੇ ਮੈਨੂੰ ਲੱਗਦਾ ਉਹ ਲੋਕ ਉਹਨੇ ਤਿੱਖੀ ਨਿਗਾ ਨਾਲ ਨਹੀਂ ਦੇਖਦੇ ਜਿੱਡਾ ਸਾਡਾ ਸਮਾਜ ਸਾਨੂੰ ਤਿੱਖੀ ਨਿਗਾ ਨਾਲ ਦੇਖਦਾ ਹੈ ਜਿਹੜਾ ਇਹ ਸੋਸ਼ਲ ਮੀਡੀਆ ਇਹਨੇ ਸਾਨੂੰ ਰੇਸ 'ਚ ਲਗਾਤਾ ਹੈ ਅਵੇਅਰਨੈਸ ਜ਼ਿਆਦਾ ਕ੍ਰੀਏਟ ਹੋ ਗਈ ਕਿਸੇ ਦੀ ਅਸੀਂ ਡ्रेसਿੰਗ ਸੈਂਸ ਦੀ ਰੇਸ ਕਰਦੇ ਆਂ ਕਿਸੇ ਦੀ ਗੱਡੀ ਦੀ ਰੇਸ ਕਰਦੇ ਆਂ ਜਿਹੜੀ ਉਹ ਰੇਸ ਹੈ ਜਿੱਦੋਂ ਅਸੀਂ ਆਪਣੇ ਆਪ ਨੂੰ ਕੰਪੀਟ ਕਰਦੇ ਆਂ ਮੇਰੇ ਅਕੋਰਡਿੰਗਲੀ ਤਾਂ ਅਸੀਂ ਉਸ ਵਕਤ ਡਿਪਰੈਸ਼ਨ ਦਾ ਸ਼ਿਕਾਰ ਹੋ ਸਕਦੇ ਆਂ ਹਰ ਕਿਸੇ ਦਾ ਇੱਕ ਨਵਾਂ ਨਵਾਂ ਚਾਸ ਜਿਹੜਾ ਆ ਚੜਨਾ ਸਟਾਰਟ ਹੁੰਦਾ ਵੀ ਹਾਂ ਮੈਂ ਇਦਾਂ ਕਰਨਾ ਮੈਂ ਉਹਦਾ ਕਰਨਾ ਜੇ ਮੈਂ ਮਾਪੇ ਰੋਗ ਦੇ ਲਈ ਟੋਕਦੇ ਨੇ ਤੇ ਬੱਚੇ ਜਿਹੜੇ ਨੇ ਉਹ ਕੰਮ ਜਿਹੜਾ ਫਿਰ ਲੁੱਕ ਲੁੱਕ ਕੇ ਕਰਦੇ ਨੇ ਝੂਠ ਬੋਲਦੇ ਨੇ ਲੱਗਦਾ ਕਿ ਕਾਰਨ ਇਹ ਵੀ ਹੈ ਦੇਖੋ ਇਹ ਉਮਰ ਦਾ ਤਕਾਜ ਹੈ ਆਸੀਂ ਵੀ ਉਸੇ ਉਮਰ ਤੋਂ ਨਿਕਲੇ ਆਂ ਹੈਨਾ ਇਹ ਤਾਂ ਦਸਤੂਰ ਹੈ ਦੁਨੀਆ ਦਾ ਕਿ ਜੋ ਸਾਨੂੰ ਟੀਨੇਸ ਚ ਗੱਲਾਂ ਚੰਗੀਆਂ ਲੱਗਦੀਆਂ ਹੁੰਦੀਆਂ ਜਦੋਂ ਅਸੀਂ ਇਸ ਕ੍ਰੋਸ ਕਰ ਜਾਂਦੇ ਆ ਫਿਰ ਉਹਦੀ ਰਿਐਲਿਟੀ ਪਤਾ ਲੱਗਦੀ ਹੈ ਕਿ ਮਾਂ ਬਾਪ ਐ ਉਹ ਠੀਕ ਕਹਿੰਦੇ ਹੁੰਦੇ ਐ ਜੋ ਟੀਚਰਸ ਨੇ ਉਹ ਠੀਕ ਕਹਿੰਦੇ ਨਹੀਂ ਅੱਜ ਤੁਹਾਨੂੰ ਕੀ ਲੱਗਦਾ ਕਿ ਆਪਣੇ ਦੇਸ਼ ਦੇ ਵਿੱਚ ਕੁੜੀਆਂ ਕਿੰਨੇ ਕੁ ਜ਼ਿਆਦਾ ਸੇਫ ਨੇ ਦੇਖੋ ਮੈਨੂੰ ਲੱਗਦਾ ਸੈਲਫ ਸੇਫਟੀ ਸਭ ਤੋਂ ਜ਼ਰੂਰੀ ਹੈ ਮੇਰੇ ਕਾਲਜ ਦੇ ਵਿੱਚ ਪਿਛਲੇ 35 ਸਾਲਾਂ ਤੋਂ ਅਸੀਂ ਕਰਾਟੇ ਦੀ ਫ੍ਰੀ ਟ੍ਰੇਨਿੰਗ ਸਾਡੇ ਦੇਨ ਆਂਦੇ ਆ ਮਿਸਟਰ ਚਰਨਜੀਤ ਸਿੰਘ ਮੈਨੂੰ ਲੱਗਦਾ ਜੇ ਸਾਰੇ ਬੱਚੇ ਸਾਰੇ ਕਾਲਜ ਜੀ ਸਾਰੇ ਸਕੂਲ ਬੱਚਿਆਂ ਨੂੰ ਸੈਲਫ ਡਿਪੈਂਡੈਂਟ ਕੁੜੀਆਂ ਨੂੰ ਬਣਾਉਣ ਲਈ ਕਰਾਟੇ ਦੀ ਟ੍ਰੇਨਿੰਗ ਦੇਣ ਮੈਨੂੰ ਲੱਗਦਾ ਨਹੀਂ ਸਾਡੇ ਨਾਲ ਕੋਈ ਰੇਪ ਵਰਗੀ ਮਾੜੀ ਘਟਨਾ ਹੋ ਸਕਦੀ ਦ ਸਿਟੀ ਹੈਡਲਾਈਨਸ ਦੇਖ ਰਹੇ तमाम ਦਰਸ਼ਕਾ ਦਾ ਮੈਂ ਇਹ ਮਲਿਕ ਸਵਾਗਤ ਕਰਦੀ ਹਾਂ ਅੱਜ ਅਸੀਂ ਇੱਕ ਇੱਦਾਂ ਦੇ ਸਖਸ਼ ਨਾਲ ਮਿਲਵਾਨ ਜਾ ਰਹੇ ਨੇ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਉਸਤਾਦ ਹੁੰਦੇ ਆ ਕਿ ਰੱਬ ਦਾ ਜਿਹੜਾ ਦੂਜਾ ਰੂਪ ਮੰਨੇ ਜਾਂਦੇ ਨੇ ਜੇਕਰ ਆਪਾਂ ਇੱਕ ਬੱਚਾ ਹੁੰਦਾ ਉਹਨੂੰ ਜਦੋਂ ਆਪਣੀ ਲਾਈਫ ਦੀ ਸਟਾਰਟਅਪ ਆਪਾਂ ਕਰਨ ਜਦੋਂ ਸਟਾਰਟ ਕਰਦੇ ਆ ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਉਸ ਗੁਰੂ ਦੇ ਹੱਥ ਦੇ ਵਿੱਚ ਹੱਥ ਫੜਾਂਦੇ ਨੇ ਜਿਹੜਾ ਬੱਚਾ ਜਿਹੜਾ ਉੱਥੇ ਜਾ ਕੇ ਸਿੱਖਦਾ ਹੈ ਤੇ ਅੱਜ ਸਾਡੇ ਨਾਲ ਊਮਨਸ ਕਾਲਜ ਦੇ ਜਿਹੜੇ ਨੇ ਪ੍ਰਿੰਸੀਪਲ ਸੁਮਨ ਜੀ ਮੌਜੂਦ ਨੇ ਅੱਜ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਬੱਚਿਆਂ ਨੂੰ ਐਜ਼ ਅ ਗਰਲਸ ਨੂੰ ਕੀ ਕੀ ਜੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ ਅੱਜ ਦੀ ਸਟੱਡੀ ਦੇ ਵਿੱਚ ਤੇ ਪਹਿਲਾਂ ਦੀ ਸਟੱਡੀ ਦੇ ਵਿੱਚ ਕੀ ਕੁਝ ਜਿਹੜਾ ਡਿਫਰੈਂਸ ਹੈ ਸਾਰੀ ਗੱਲ ਕਰਦੇ ਆ ਤੇ ਤੁਹਾਡੇ ਤੱਕ ਪਹੁੰਚਾਉਂਦੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਮੈਮ ਦਾ ਸਿਟੀ ਹੈੱਡਲਾਈਟਸ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਹਾਂਜੀ ਥੈਂਕ ਯੂ ਸੋ ਮੱਚ ਸਾਰਿਆਂ ਨੂੰ ਮੇਰੀ ਪਿਆਰ ਭਰੀ ਨਮਸਕਾਰ ਜੀ ਤੇ ਮੈਮ ਅੱਜ ਆਪਾਂ ਗੱਲ ਕਰਨ ਜਾ ਰਹੇ ਆ ਸਟੱਡੀ ਬਾਰੇ ਪਹਿਲਾਂ ਤਾਂ ਇਹ ਦੱਸੋ ਕਿ ਪਹਿਲਾ ਜਿਵੇਂ ਕਿ ਬੱਚਿਆਂ ਦਾ ਕਹਿਣਾ ਆ ਕਿ ਪਹਿਲਾ ਜਿਹੜਾ ਸਟੱਡੀ ਦੇ ਵਿੱਚ ਤੇ ਹੁਣ ਦੀ ਸਟੱਡੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਫਰਕ ਜਿਹੜਾ ਪੈਦਾ ਹੋ ਗਿਆ ਪਹਿਲਾ ਕੁਝ ਬੱਚੇ ਕਹਿੰਦੇ ਆ ਕਿ ਜਿਵੇਂ ਆਪਾਂ ਫੋਰਨ ਦੀ ਆਪਾਂ ਗੱਲ ਕਰ ਲਈਏ ਕਿ ਪਹਿਲਾ ਜਿਹੜਾ ਉੱਧਰ ਪ੍ਰੈਕਟੀਕਲੀ ਵਰਕ ਜਿਹੜਾ ਜ਼ਿਆਦਾ ਕਰਾਇਆ ਜਾਂਦਾ ਹੈ ਤੇ ਜਿਹੜਾ ਥਿਊਰੀ ਵਰਕ ਉਹ ਘੱਟ ਕਰਾਇਆ ਜਾਂਦਾ ਤੁਹਾਨੂੰ ਲੱਗਦਾ ਕਿ ਆਪਣੇ ਇੰਡੀਆ ਦੇ ਵਿੱਚ ਵੀ ਇਹ ਚੀਜ਼ਾਂ ਆਣੀਆਂ ਚਾਹੀਦੀਆਂ ਨੇ ਬਿਲਕੁਲ ਦੇਖੋ ਹੁਣ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ ਪੰਜਾਬ ਯੂਨੀਵਰਸਿਟੀ ਨੇ ਹੁਣੇ ਇੰਪਲੀਮੈਂਟ ਕੀਤੀ ਹੈ ਤਾਂ ਇਹਦੇ ਵਿੱਚ ਅਸੀਂ ਵੈਲਿਊ ਐਡਿਡ ਕੋਰਸੇ ਵੀ ਐਡ ਹੋ ਗਏ ਹੈ ਸਕਿੱਲ ਐਨਹਾਂਸਮੈਂਟ ਵੀ ਕੋਰਸੇ ਐਡ ਹੋ ਗਏ ਹੈ ਮਲਟੀ ਡਿਸਿਪਲਨਰੀ ਕੋਰਸੇ ਵੀ ਐਡ ਹੋ ਗਏ ਹੈ ਜਿਹੜਾ ਬੱਚਾ ਹੈ ਜਿਹੜਾ ਆਪਣੇ ਰੂਟੀਨ ਦੇ ਪੰਜ ਸਬਜੈਕਟ ਪੜਨ ਤੋਂ ਇਲਾਵਾ ਉਹ ਸਕਿੱਲ ਨੂੰ ਐਨਹਾਂਸਜੀ ਵਿੱਚ ਉਹਦਾ ਇੰਟਰਸਟ ਹੈ ਉਹ ਕੋਰਸ ਕਰੇਗਾ ਵੈਲਿਊ ਨੂੰ ਐਨਹਾਂਸ ਕਰਾਣ ਲਈ ਕਰੇਗਾ ਤੇ ਮਲਟੀ ਡਿਸਿਪਲਨਰੀ ਜਿਵੇਂ ਮੈਂ ਸਾਇੰਸ ਦਾ ਸਟੂਡੈਂਟ ਹੈ ਸਪੋਜ਼ ਕਰੋ ਨਾਨ ਮੈਡੀਕਲ ਦਾ ਮੈਂ ਮੈਡੀਕਲ ਦਾ ਸਬਜੈਕਟ ਵੀ ਪੜ ਸਕਦੀ ਹਾਂ ਜੇ ਮੈਂ ਕਮਰਸ ਦਾ ਬੱਚਾ ਹਾਂ ਤਾਂ ਮੈਂ ਹੋਮ ਸਾਇੰਸ ਦਾ ਸਬਜੈਕਟ ਵੀ ਕਰ ਸਕਦੀਆਂ ਇਹ ਤੋਂ ਇਲਾਵਾ ਅਗਰ ਮੈਂ ਆਪਣੇ ਕਾਲਜ ਦੀ ਗੱਲ ਕਰਾਂ ਲਾਸਟ ইয়ার ਤੱਕ ਜਦੋਂ ਨਿਊ এডਿਕੇਸ਼ਨ ਪਾਲਿਸੀ ਨਹੀਂ ਹਾਲੇ ਇੰਪਲੀਮੈਂਟ ਹੋਈ ਸੀ ਇਹ ਸਾਡਾ ਕਾਲਜ ਸੀ ਪੰਜਾਬ ਦੇ ਵਿੱਚ ਇਕੱਲਾ ਜਿਹਨੇ 26 ਕੋਰਸੇ ਸਕਿੱਲ ਐਨਹਾਂਸਮੈਂਟ ਸ਼ੁਰੂ ਕੀਤੇ ਹੋਏ ਸੀ ਉਹ ਵੀ ਫ੍ਰੀ ਆਫ ਕੋਸ ਸਾਡੇ ਤਕਰੀਬਨ 3500 ਸਟੂਡੈਂਟਸ ਨੂੰ ਅਸੀਂ ਸਕਿੱਲ ਐਨਹਾਂਸ ਕਰਾਈਆਂ ਡਿਫਰੈਂਟ ਫੀਲਡਸ ਦੇ ਵਿੱਚ ਔਰ ਸਾਡੇ ਬਹੁਤ ਬੱਚੇ ਐ ਜਿਹੜੇ ਆਪਣੇ ਫ੍ਰੀ ਲੈਂਸਿੰਗ ਕਰ ਰਹੇ ਨੇ ਕੇਕਸ ਦੇ ਵਿੱਚ ਬੇકરી ਦੇ ਵਿੱਚ ਕੁਕੀਜ਼ ਦੇ ਵਿੱਚ ਐਸੀ ਤਰ੍ਹਾਂ ਬਿਊਟੀਸ਼ੀਅਨਸ ਦੇ ਵਿੱਚ ਬਿਊਟੀ ਵਰਡ ਦੇ ਵਿੱਚ ਸੈਲੂਨ ਚਲਾ ਰਹੇ ਨੇ ਘਰ ਘਰ ਜਾ ਕੇ ਆਪਣੇ ਸੈਲਫ ਡਿਪੈਂਡੈਂਟ ਨੇ ਐਂਟਰਪ੍ਰੈਨਿਅਰ ਵੀ ਸਾਡੇ ਕਈ ਬਣ ਗਏ ਨੇ ਇਹ ਸਿਰਫ ਮੈਨੂੰ ਲੱਗਦਾ ਪੰਜਾਬ 'ਚ ਸਾਡਾ ਕਾਲਜ ਜੀ ਸੀ ਜਿਨੇ 26 ਕੋਰਸ ਅਸੀਂ ਸ਼ੁਰੂ ਕਰਵਾਏ ਸ਼ੁਰੂ ਕਰਾਏ ਕੀ ਬਾਤ ਹੈ ਤੇ ਮੈਮ ਇਸ ਦੇ ਨਾਲ ਬਹੁਤ ਕਲਸ ਨੇ ਜਿਹੜੇ ਕਿ ਤੁਹਾਡੇ ਅੰਡਰ ਪੜ ਚੁੱਕੇ ਆ ਨੇ ਜਾਂ ਹੁਣ ਵੀ ਪੜ ਰਹੀਆਂ ਨੇ ਠੀਕੇ ਕੀ ਕੀ ਦਿੱਕਤਾਂ ਦਾ ਜਿਹੜਾ ਸਾਹਮਣਾ ਆ ਉਹਨਾਂ ਨੂੰ ਕਰਨਾ ਪੈਂਦਾ ਐਜ਼ ਅ ਲੇਡੀ ਹੋ ਕੇ ਐਜ਼ ਅ ਗਰਲ ਹੋ ਕੇ ਦੇਖੋ ਐਜ਼ ਅ ਲੇਡੀ ਆਪਾਂ ਸਾਰੇ ਹੀ ਐਸਪੋਜ਼ ਕਰੋ ਮੈਂ ਹੀ ਲੇਡੀ ਐ ਜਿੱਦੋਂ ਅਸੀਂ ਬਾਹਰ ਵਿਚਰਦੇ ਆਂ ਤਾਂ ਸਾਨੂੰ ਸਾਰੇ ਫੇਵਰੇਬਲ ਲੋਕ ਨਹੀਂ ਮਿਲਦੇ ਠੀਕ ਹੈ ਸਾਨੂੰ ਲੋਕਾਂ ਦੀ ਓਪੋਜੀਸ਼ਨ ਬੀਅਰ ਕਰਨੀ ਪੈਂਦੀ ਐ ਈਵਨ ਕਿ ਜਦੋਂ ਯੰਗੇਸ ਚੁੰਨੇ ਆ ਮਾਂ-ਬਾਪ ਬਹੁਤ ਜ਼ਿਆਦਾ ਕੋਸ਼ਿਸ਼ ਕਰਕੇ ਭੇਜਦੇ ਐ ਕਿਸੇ ਮੁੰਡੇ ਨਾਲ ਗੱਲ ਨਹੀਂ ਕਰਨੀ ਕੋਈ ਗਲਤ ਬੱਚਾ ਨਾ ਮਿਲ ਜੇ ਮਿਸ ਗਾਈਡ ਨਾ ਹੋ ਜਾਂ ਜਿਹੜਾ ਸਾਡਾ ਸਮਾਜ ਐ ਔਰ ਦੀ ਜਿਹੜੀ ਸੋਚ ਹੈ ਉਹ ਬਦਲਣ ਦੀ ਲੋੜ ਹੈ ਮੈਨੂੰ ਲੱਗਦਾ ਸਾਡੇ ਸਮਾਜ ਦੇ ਵਿੱਚ ਕੁੜੀ ਨੂੰ ਹਾਲੇ ਵੀ ਵਧੀਆ ਨਿਗਾ ਨਾਲ ਨਹੀਂ ਦੇਖਿਆ ਜਾਂਦਾ ਜਿਹਦੇ ਕਰਕੇ ਜਿਹੜੀ ਕੁੜੀ ਹੈ ਉਹਨੂੰ ਸਮਾਜਿਕ ਬੁਰਾਈਆਂ ਸਹਿਣ ਕਰਨੀਆਂ ਪੈਂਦੀਆਂ ਬਿਲਕੁਲ ਕਿਤੇ ਨਾ ਕਿਤੇ ਇਹ ਚੀਜ਼ ਵੀ ਕਹੀ ਜਾਂਦੀ ਹੈ ਕਿ ਵੈਸਟਰਨ ਕਲਚਰ ਤਾਂ ਆਪਾਂ ਅਪਣਾ ਰਹੇ ਹਾਂ ਉਹਨਾਂ ਦਾ ਪਹਿਰਾਵਾ ਅਪਣਾ ਰਹੇ ਖਾਣ ਪੀਣ ਦੇ ਵਿੱਚ ਅਪਣਾ ਰਹੇ ਪਰ ਕਿਤੇ ਨਾ ਕਿਤੇ ਸਾਡੀਆਂ ਕੁੜੀਆਂ ਫੇਰ ਨਹੀਂ ਸੇਫ ਹੁੰਦੀਆਂ ਉਹਨਾਂ ਦੇ ਪਹਿਰਾਵੇ ਨੂੰ ਟਿੱਪਣ ਲੈ ਕੇ ਟਿੱਪਣੀਆਂ ਕੀਤੀਆਂ ਜਾਂਦੀਆਂ ਉਹਨਾਂ ਦੇ ਘੁੰਮਣ ਫਿਰਨ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਤੇ ਇਹ 노 ਡਾਊਟ ਕਿ ਅਸੀਂ ਵੈਸਟਰਨ ਕਲਚਰ ਅਡਾਪਟ ਕਰ ਰਹੇ ਹਾਂ ਅਸੀਂ ਬੱਚਿਆਂ ਨੂੰ ਪੈਨਣ ਦੀ ਆਜ਼ਾਦੀ ਦਿੱਤੀ ਹੋਈ ਹੈ ਖਾਣ ਦੀ ਆਜ਼ਾਦੀ ਦਿੱਤੀ ਹੋਈ ਹੈ ਘੁੰਮਣ ਦੀ ਵੀ ਅਸੀਂ ਅਪ ਟੂ ਸਮ ਐਕਸਟੈਂਟ ਦਿੱਤੀ ਹੋਈ ਹੈ ਪਰ ਸਾਡੀ ਸਾਈਕੋਲੋਜੀ ਹਲੇ ਚੇਂਜ ਨਹੀਂ ਹੋਈ ਅਸੀਂ ਸਾਈਕੀ ਹੈਗੇ ਆ ਜਿੰਨਾ ਬ੍ਰੋਡ ਉਹਨਾਂ ਦਾ ਕਨਸੈਪਟ ਹੈ ਕੋਈ ਕੁੜੀ ਉੱਥੇ ਕਿੰਨੇ کیسے ਵੀ ਕੱਪੜੇ ਪਾ ਕੇ ਨਿਕਲੇ ਮੈਨੂੰ ਲੱਗਦਾ ਉਹ ਲੋਕ ਉਹਨੇ ਤਿੱਖੀ ਨਿਗਾ ਨਾਲ ਨਹੀਂ ਦੇਖਦੇ ਜਿੱਡਾ ਸਾਡਾ ਸਮਾਜ ਸਾਨੂੰ ਤਿੱਖੀ ਨਿਗਾ ਨਾਲ ਦੇਖਦਾ ਤੇ ਮੈਮ ਅੱਜਕੱਲ ਆਪਾਂ ਕਹਿ ਲਈਏ ਕਹਿੰਦੇ ਸਟੱਡੀ ਦਾ ਇਹਨਾ ਬਰڈن ਆ ਕਿ ਬੱਚੇ ਜਿਹੜੇ ਨੇ ਦਿਨ ਬਦ ਦਿਨ ਜਿਹੜੇ ਡਿਪਰੈਸ਼ਨ ਦਾ ਸ਼ਿਕਾਰ ਹੋਈ ਜਾ ਰਹੇ ਨੇ ਹਰ ਇੱਕ ਨੂੰ ਦੇਖ ਲਓ ਕਿ ਡਿਪਰੈਸ਼ਨ ਦੇ ਵਿੱਚ ਜਿਹੜਾ ਆ ਬੱਚਾ ਦੇਖਣ ਨੂੰ ਮਿਲਦਾ ਮਾਪੇ ਵੀ ਕਹਿੰਦੇ ਕਿ ਸਾਡੇ ਨਾਲੋਂ ਜ਼ਿਆਦਾ ਤਾਂ ਬੱਚੇ ਜਿਹੜੇ ਸਕੂਲ ਦੇ ਵਿੱਚ ਟਾਈਮ ਸਪੈਂਡ ਕਰਦੇ ਨੇ ਟੀਚਰ ਜ਼ਿਆਦਾ ਬਰڈن ਦੇ ਰਹੇ ਨੇ ਜਾਂ ਫਿਰ ਆਪਾਂ ਕਹਿ ਸਕਦੇ ਕਿ ਸਟੱਡੀ ਦਾ ਬਰڈن ਜ਼ਿਆਦਾ ਆ ਦੇਖੋ ਮੇਰੇ ਮੁਤਾਬਿਕ ਸਟੱਡੀਆਂ ਦਾ ਵਰਡਨ ਹੁਣ ਜਿਉਂ ਸਮੈਸਟਰ ਸਿਸਟਮ ਸਟਾਰਟ ਹੋਇਆ ਉਹ ਕੱਟ ਗਿਆ ਉਹ ਬਰਡਨ ਡਿਵਾਈਡ ਹੋ ਗਿਆ ਜਦੋਂ ਅਸੀਂ ਪੜਦੇ ਹੁੰਦੇ ਸੀ ਐਨੂਅਲ ਸਿਸਟਮ ਹੁੰਦਾ ਸੀ ਪੂਰੇ ਸਾਲ ਦਾ ਸਿਲੇਬਸ ਅਸੀਂ ਪੜ ਕੇ ਫਿਰ ਪੇਪਰ ਦਿੰਦੇ ਸੀ ਹੁਣ ਬੱਚਿਆਂ ਨੂੰ 4 ਕੁ ਮਹੀਨੇ ਪੜ ਕੇ 5 ਮਹੀਨੇ ਪੜ ਕੇ ਸੈਮੈਸਟਰ ਵਾਈਜ਼ ਪੇਪਰ ਹੁੰਦੇ ਆ ਮੇਰਾ خیال ਸਟੱਡੀਜ਼ ਦਾ ਬਰਡਨ ਤਾਂ ਰਿਡਿਊਸ ਹੋਇਆ ਹੈ ਜਿਹੜਾ ਇਹ ਸੋਸ਼ਲ ਮੀਡੀਆ ਇਹ ਨਹੀਂ ਸਾਨੂੰ ਰੇਸ 'ਚ ਲਗਾਤਾ ਅਵੇਅਰਨੈਸ ਜ਼ਿਆਦਾ ਕ੍ਰੀਏਟ ਹੋ ਗਈ ਕਿਸੇ ਦੀ ਅਸੀਂ ਡ्रेसਿੰਗ ਸੈਂਸ ਦੀ ਰੀਸ ਕਰਦੇ ਆਂ ਕਿਸੇ ਦੀ ਗੱਡੀ ਦੀ ਰੀਸ ਕਰਦੇ ਆਂ ਜਿਹੜੀ ਉਹ ਰੀਸ ਹੈ ਜਦੋਂ ਅਸੀਂ ਆਪ ਆਪਣੇ ਆਪ ਨੂੰ ਕੰਪੀਟ ਕਰਦੇ ਆ ਮੇਰੇ ਅਕੋਰਡਿੰਗਲੀ ਤਾਂ ਅਸੀਂ ਉਸ ਵਕਤ ਡਿਪਰੈਸ਼ਨ ਦਾ ਸ਼ਿਕਾਰ ਹੋ ਸਕਦੇ ਆ ਜਿੰਨੀ ਅਵੇਅਰਨੈਸ ਹੋਗੀ ਜਦੋਂ ਅਸੀਂ ਸਟੂਡੈਂਟ ਹੁੰਦੇ ਸੀ ਉਦੋਂ ਕੱਲਾ ਟੀਵੀ ਹੁੰਦਾ ਸੀ ਟੀਵੀ ਤੇ ਚਿੱਤਰ ਹਰ ਆਂਦਾ ਹੁੰਦਾ ਸੀ ਕੋਈ ਰੇਸ ਨਹੀਂ ਸੀ ਕੁਝ ਪਤਾ ਨਹੀਂ ਲੱਗਦਾ ਸੀ ਮੈਨੂੰ ਲੱਗਦਾ ਜਿੰਨਾ ਹੁਣ ਸੋਸ਼ਲ ਮੀਡੀਆ ਤੇ ਪਤਾ ਲੱਗ ਗਿਆ एवरीवन ਐਕਸਪੈਕਟਸ ਕਿ ਮੇਰੇ ਕੋਲ ਵੀ ਇਹ ਸਾਧਨ ਹੋਣੇ ਚਾਹੀਦੇ ਆ ਉਹ ਸਾਧਨਾਂ ਦੀ ਨਾ ਹੋਣਾ ਇੱਕ ਡਿਪਰੈਸ਼ਨ ਦਾ ਕਾਰਨ ਵੀ ਹੋ ਸਕਦਾ ਹੈ ਹਰ ਇੱਕ ਬੱਚਾ ਚਾਹੁੰਦਾ ਹੈ ਮੈਂ ਵੈਲ ਡਰੈਸਡ ਅਪ ਹੋਵਾਂ ਮੇਰੇ ਕੋਲੇ ਆਨ ਜਾਣ ਨੂੰ ਆਪਣਾ ਸਾਧਨ ਹੋਵੇ ਪਰ ਏ ਡਿਪੈਂਡ ਕਰਦਾ ਹੈ ਮਾਪਾਪ ਦੀ ਕਪੈਸਿਟੀ ਤੇ ਹਰ ਇੱਕ ਸਮਾਜ ਦੇ ਵਿੱਚ ਸਾਰੇ ਮਾਪਾਪ ਬਰਾਬਰ ਨਹੀਂ ਚਾਹਦੇ ਅਸੀਂ ਮਾਪਾਪ ਹੋ ਕੇ ਚਾਹਦੇ ਆ ਕਿ ਸਾਡਾ ਬੱਚਾ ਸਭ ਤੋਂ ਵਧੀਆ ਪਾਵੇ ਸਭ ਤੋਂ ਵਧੀਆ ਕਾਵੇ ਸਭ ਤੋਂ ਵਧੀਆ ਹੰਡਾਵੇ ਪਰ ਜਿੰਨੇ ਕੁ ਸਾਡੇ ਸਾਧਨ ਹੈ ਅਸੀਂ ਉਹਨਾਂ ਸਾਧਨਾਂ ਵਿੱਚ ਹੀ ਪ੍ਰੋਵਾਈਡ ਕਰਨਾ ਹੁੰਦਾ ਮੈਨੂੰ ਲੱਗਦਾ ਜਿਹੜੇ ਰੇਸ ਦਾ ਜਮਾਨਾ ਹੋ ਗਿਆ ਦੈਟ ਲੀਡਸ ਟੂ ਡਿਪਰੈਸ਼ਨ ਅੱਛਾ ਲੱਗਦਾ ਹੈ ਕਿ ਜਿੰਨਾ ਇੱਕ ਕਹਿੰਦੇ ਨਾ ਟੀਨੇਜ ਹੁੰਦੀ ਹੈ ਕਿ ਟੀਨੇਜ ਦੇ ਵਿੱਚ ਮਾਪਿਆਂ ਨੂੰ ਜਿਆਦਾ ਤੋਂ ਜਿਆਦਾ ਬੱਚਿਆਂ ਦਾ ਯਾ ਰੱਖਣਾ ਚਾਹੀਦਾ ਜਾਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਬਿਕਾਜ਼ ਹਰ ਕਿਸੇ ਦਾ ਇੱਕ ਨਵਾਂ ਨਵਾਂ ਚਾਸ ਜਿਹੜਾ ਆ ਚੜਨਾ ਸਟਾਰਟ ਹੁੰਦਾ ਵੀ ਹਾਂ ਮੈਂ ਇਦਾਂ ਕਰਨਾ ਮੈਂ ਉਹਦਾਂ ਕਰਨਾ ਜੇ ਮੈਂ ਮਾਪੇ ਰੋਕਦੇ ਨੇ ਟੋਕਦੇ ਨੇ ਬਾਰ ਬਾਰ ਉਹਨੂੰ ਮਤਲਬ ਆਪਾਂ ਕਹਿ ਸਕਦੇ ਆ ਕਿ ਬਾਰ ਬਾਰ ਹਰ ਇੱਕ ਚੀਜ਼ ਨੂੰ ਲੈ ਕੇ ਬੋਲਣਗੇ ਤੇ ਬੱਚੇ ਜਿਹੜੇ ਨੇ ਉਹ ਕੰਮ ਜਿਹੜਾ ਫਿਰ ਲੁਕ ਲੁਕ ਕੇ ਕਰਦੇ ਨੇ ਝੂਠ ਬੋਲਦੇ ਨੇ ਲੱਗਦਾ ਇੱਕ ਕਾਰਨ ਇਹ ਵੀ ਆ ਦੇ ਕੋਈ ਉਮਰ ਦਾ ਤਕਾਜ਼ਾ ਹੈ ਅਸੀਂ ਵੀ ਉਸੇ ਉਮਰ ਤੋਂ ਨਿਕਲੇ ਆ ਹਨ ਇਹ ਤਾਂ ਦਸਤੂਰ ਹੈ ਦੁਨੀਆ ਦਾ ਕਿ ਜੋ ਸਾਨੂੰ ਟੀਨੇਸ ਚ ਗੱਲਾਂ ਚੰਗੀਆਂ ਲੱਗਦੀਆਂ ਹੁੰਦੀਆਂ ਜਦੋਂ ਅਸੀਂ ਇਸ ਕ੍ਰੋਸ ਕਰ ਜਾਂਦੇ ਆ ਫਿਰ ਉਹਦੀ ਰਿਐਲਿਟੀ ਪਤਾ ਲੱਗਦੀ ਹੈ ਕਿ ਮਾਂ ਬਾਪ ਐ ਉਹ ਠੀਕ ਕਹਿੰਦੇ ਹੁੰਦੇ ਐ ਜੋ ਟੀਚਰਸ ਨੇ ਉਹ ਠੀਕ ਕਹਿੰਦੇ ਨੇ ਪਰ ਇਹ ਉਮਰ ਦਾ ਤਕਾਜ਼ਾ ਹੁੰਦਾ ਇੱਕ ਟੈਨਿਓਰ ਹੁੰਦਾ ਜਦੋਂ ਉਹ ਟੈਨਿਓਰ ਨਿਕਲ ਜਾਂਦਾ ਬੱਚਾ ਮਚਿਓਰ ਹੋ ਜਾਂਦਾ ਜਿਹੜਾ ਤੋਂ ਟੈਨਿਓਰ ਸਕਸੈਸਫੁਲੀ ਕ੍ਰੋਸ ਕਰ ਜਾਂਦਾ ਉਹ ਸਕਸੈਸਫੁਲ ਹੋ ਜਾਂਦਾ ਜਿਹੜਾ ਪਟਾ ਜਾਂਦਾ ਉਹ ਉੱਥੇ ਲੂਜ਼ਰ ਹੋ ਜਾਂਦਾ ਮਾਪੇ ਮੇਰਾ ਖਿਆਲ ਹਰ ਇੱਕ ਮਾਪੇ ਗਾਈਡ ਕਰਦਾ ਆਪਣੇ ਬੱਚੇ ਨੂੰ ਕਿਉਂਕਿ ਅੱਜ ਦਾ ਜ਼ਮਾਨਾ ਹੈ ਮਹਿੰਗਾਈ ਦਾ ਜ਼ਮਾਨਾ ਹੈ ਮਾਪੇ ਦੋਨਾਂ ਨੂੰ ਮਿਹਨਤ ਕਰਨੀ ਪੈਂਦੀ ਹੈ ਤਾਂ ਮਾਪੇ ਪੁਰਾਣੇ ਮਾਪੇ ਜਿੰਨਾ ਟਾਈਮ ਨਹੀਂ ਡਿਵੋਟ ਕਰਦਾ ਆਪਣੇ ਬੱਚਿਆਂ ਨੂੰ ਇਹ ਵੀ ਇੱਕ ਕਾਰਨ ਹੈ ਡਿਪਰੈਸ਼ਨ ਦਾ ਜਿਹੜੀਆਂ ਆਫਿਸਿਸ ਦੀਆਂ ਜੌਬਸ ਹੈ ਜੇ ਮਾਂ 9 ਤੋਂ 5 ਜਾਂਦੀ ਹੈ ਤਾਂ ਆਫਿਸ ਦਾ ਬਰਡਨ ਘਰੇ ਵੀ ਆਂਦਾ ਤਾਂ ਨੇਚਰਲੀ ਆਪਾਂ ਆਪਣੇ ਬੱਚੇ ਨੂੰ ਓਨਾ ਟਾਈਮ ਡਿਵੋਟ ਨਹੀਂ ਕਰ ਸਕਦੇ ਜਿੰਨੀਆਂ ਪਹਿਲੀਆਂ ਮਾਂ ਮਾ ਡਿਵੋਟ ਕਰਦੀ ਸੀ ਇਹ ਵੀ ਡਿਪਰੈਸ਼ਨ ਦਾ ਕਾਰਨ ਹੋ ਸਕਦਾ ਹੈ ਜੀ ਤੇ ਮੈਮ ਆਪਾਂ ਗੱਲ ਕਰ ਲਈਏ ਗਰਲਸ ਦੀ ਸੇਫਟੀ ਨੂੰ ਲੈ ਕੇ ਅੱਜ ਤੁਹਾਨੂੰ ਕੀ ਲੱਗਦਾ ਕਿ ਆਪਣੇ ਦੇਸ਼ ਦੇ ਵਿੱਚ ਕੁੜੀਆਂ ਕਿੰਨੇ ਕੁ ਜ਼ਿਆਦਾ ਸੇਫ ਨੇ ਦੇਖੋ ਮੈਨੂੰ ਲੱਗਦਾ ਹੈ ਸੈਲਫ ਸੇਫਟੀ ਸਭ ਤੋਂ ਜ਼ਰੂਰੀ ਹੈ ਮੇਰੇ ਕਾਲਜ ਦੇ ਵਿੱਚ ਪਿਛਲੇ 35 ਸਾਲਾਂ ਤੋਂ ਅਸੀਂ ਕਰਾਟੇ ਦੀ ਫ੍ਰੀ ਟ੍ਰੇਨਿੰਗ ਸਾਡੇ ਦੇਨ ਆਂਦੇ ਆ ਮਿਸਟਰ ਚਰਨਜੀਤ ਸਿੰਘ ਔਰ ਉਹ ਕਰਾਟੇ ਦੇ ਟਿਪਸ ਸਿਖਾਉਂਦੇ ਆ ਮੈਨੂੰ ਲੱਗਦਾ ਜੇ ਸਾਰੇ ਬੱਚੇ ਸਾਰੇ ਕਾਲਜਿਸ ਸਾਰੇ ਸਕੂਲ ਬੱਚਿਆਂ ਨੂੰ ਸੈਲਫ ਡਿਪੈਂਡੈਂਟ ਕੁੜੀਆਂ ਨੂੰ ਬਣਾਉਣ ਲਈ ਕਰਾਟੇ ਦੀ ਟ੍ਰੇਨਿੰਗ ਦੇਣ ਮੈਨੂੰ ਲੱਗਦਾ ਨਹੀਂ ਸਾਡੇ ਨਾਲ ਕੋਈ ਰੇਪ ਵਰਗੀ ਮਾੜੀ ਘਟਨਾ ਹੋ ਸਕਦੀ ਪਰ ਇਹ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਲੱਗਦਾ ਹੈ ਕਿ ਕੁੜੀਆਂ ਲਈ ਕੋਈ ਲੋ ਜਿਹੜਾ ਬਣਨਾ ਚਾਹੀਦਾ ਹੈ ਕਿ ਇਦਾਂ ਦਾ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿਹਨੂੰ ਇੱਕ ਕੁੜੀ ਦਾ ਹੱਕ ਹੋਵੇ ਕਿ ਹਾਂ ਜੇ ਬੰਦਾ ਉਹਨੂੰ ਗਲਤ ਨਜ਼ਰ ਨਾਲ ਦੇਖ ਵੀ ਰਿਹਾ ਹੈ ਤੇ ਉਸਨੂੰ ਦੇਖਦੇ ਹੋਏ ਵੀ ਜਿਹੜੀ ਉਹਦੀ ਰੂਹ ਆਉ ਕੰਬੇ ਕਿ ਮੈਂ ਇਹਨੂੰ ਕਿਉਂ ਦੇਖਿਆ ਇਸ ਤਰੀਕੇ ਨਾਲ ਉਹ ਤਾਂ ਜੇ ਸਾਡੇ ਚ ਅਸੀਂ ਸੈਲਫ ਅਨਰਜੀ ਹੋਊਗੀ ਅਸੀਂ ਉਹਨੂੰ ਕੰਪੀਟ ਕਰ ਸਕੀਏ ਦੇਖੋ ਜੇ ਅਸੀਂ ਉਹਨੂੰ ਕੰਪੀਟ ਕਰ ਸਕੀਏ ਤਾਂ ਉਹਨੂੰ ਅਸੀਂ ਜਵਾਬ ਦੇ ਸਕੀਏ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਸਾਨੂੰ ਕੁੜੀਆਂ ਨੂੰ ਸੈਲਫ ਸਿਕਿਉਰਿਟੀ ਦੇ ਲਈ ਕੋਈ ਨਾ ਕੋਈ ਟ੍ਰੇਨਿੰਗ ਦੇਣੀ ਚਾਹੀਦੀ ਹੈ ਲਾਈਕ ਕਰਾਟੇ ਕਿ ਕੁੜੀਆਂ ਆਪਣੀ ਸੇਫਟੀ ਆਪ ਕਰ ਸਕਣ ਜੀ ਤੇ ਮੈਮ ਜਿਵੇਂ ਤੁਸੀਂ ਪ੍ਰਿੰਸੀਪਲ ਲੋਗ ਨਾਲੇ ਇੱਥੇ ਵੂਮਨਸ ਨੇ ਸਾਰੀਆਂ ਹੈ ਨਾ ਇਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਕਿੰਨਾ ਘੱਟ ਡਰ ਲੱਗਦਾ ਹੈ ਜਦੋਂ ਦੇ ਆਪਾਂ ਦੇਖਦੇ ਦਿਨ ਬਦਿਨ ਕੋਈ ਨਾ ਕੋਈ ਹਾਸਾ ਜਿਹੜਾ ਆਪਣੇ ਦੇਸ਼ ਦੇ ਵਿੱਚ ਉਹ ਪਰਦਾ ਹੀ ਰਹਿੰਦਾ ਹੈ ਉਹਨਾਂ ਨੂੰ ਦੇਖ ਕੇ ਕਿੰਨਾ ਜ਼ਿਆਦਾ ਲੱਗਦਾ ਕਿ ਮੇਰੀ ਜਿਹੜੀ ਕੁੜੀਆਂ ਨੇ ਮੇੜੀ ਜਿਹੜੀ ਧੀਆਂ ਨੇ ਬਿਲਕੁਲ ਸੇਫ ਨਹੀਂ ਹੈਗੀ ਕਿਸ ਤਰੀਕੇ ਦਾ ਤੁਸੀਂ ਉਹਨਾਂ ਨਾਲ ਜਿਹੜੇ ਉਹਨਾਂ ਨੂੰ ਟ੍ਰੇਨ ਕਰ ਰਹੇ ਹੋ ਕਿਸ ਤਰੀਕੇ ਤੇ ਉਹਨਾਂ ਨੂੰ ਆਪਾਂ ਕਹਿ ਸਕਦੇ ਆ ਇੱਕ ਅੱਗੇ ਵਧਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੇਖੋ ਅਸੀਂ ਆਪਣੀਆਂ ਕੁੜੀਆਂ ਨੂੰ ਜ਼ਰੂਰ ਕਹਿੰਦੇ ਆ ਕਿ ਰਾਤ ਬਰਾਤੇ ਬਿਲਕੁਲ ਇਕੱਲੇ ਨਹੀਂ ਜਾ अपना कोई ना कोई ਘਰੋਂ ਲੈ ਕੇ ਜਾਣਾ ਜਾਂ ਕੋਈ ਆਪਣਾ ਨੀਅਰ ਐਂਡ ਡੀਅਰ ਦੇਖੋ ਬਾਕੀ ਤਾਂ ਪਰਮਾਤਮਾ ਦੀ ਨਿਗਾ ਸਵल्ली ਚਾਹੀਦੀ ਹੈ ਮੈਨੂੰ ਲੱਗਦਾ ਹੈ ਜੇ ਉਹਦੀ ਨਿਗਾ ਸਵल्ली ਹੈ ਤੁਹਾਨੂੰ ਕੋਈ ਕੁਝ ਨਹੀਂ ਕਰ ਸਕਦਾ ਬਿਲਕੁਲ ਤੇ ਮੈਮ ਕੁੜੀਆਂ ਦੇ ਵਿੱਚ ਅੱਜਕੱਲ ਸਭ ਤੋਂ ਜ਼ਿਆਦਾ ਚੀਜ਼ ਇਹ ਚੀਜ਼ ਵੇਖਣ ਨੂੰ ਮਿਲਦੀ ਹੈ ਕਿ ਜਦੋਂ ਛੋਟੀ-ਛੋਟੀ ਇਸਦੀਆਂ ਹੀ ਹੁੰਦੀਆਂ ਨੇ ਅਟ੍ਰੈਕਟ ਹੋਣਾ ਸਟਾਰਟ ਕਰ ਦਿੰਦੀਆਂ ਨੇ ਫੇਰ ਉਹਨਾਂ ਦੇ ਚੱਲਣੇ ਸਟਾਰਟ ਹੋ ਜਾਂਦੇ ਕੀ ਕਾਰਨ ਕਿ ਲੱਗਦਾ ਇੰਨੀ ਛੋਟੀ ਉਮਰ ਦੇ ਵਿੱਚ ਵੀ ਜਿਹੜੇ ਕੁੜੀ ਮੁੰਡੇ ਨੇ ਗਰਲਫ੍ਰੈਂਡ ਬॉयਫ੍ਰੈਂਡ ਦੇ ਵਿੱਚ ਪੈ ਰਹੇ ਨੇ ਕੀ ਲੱਗਦਾ ਇਸ ਦੇ ਵਿੱਚ ਇਹਦੇ ਵਿੱਚ ਐਵੇਂ ਆ ਦੇਖੋ ਜਿਹੜਾ ਇਹ ਕੁਦਰਤ ਦਾ ਨਿਯਮ ਹੈ ਕਿ ਜਿਹੜਾ ਆਪੋਜ਼ਿਟ ਸੈਕਸ ਹੈ ਸਾਡੀ ਅਟਰੈਕਸ਼ਨ ਉਹਦੇ ਨਾਲ ਹਮੇਸ਼ਾ ਹੀ ਹੁੰਦੀ ਹੈ ਅਸੀਂ ਆਪਣੀ ਏਸ ਨੂੰ ਦੇਖ ਲਈਏ ਤਾਂ ਇਹ ਚ ਬੱਚਿਆਂ ਦਾ ਕਸੂਰ ਨਹੀਂ ਹੈ ਜਿੱਦੋਂ ਅਸੀਂ ਮੈਨੂੰ ਲੱਗਦਾ ਬੱਚੇ ਨੂੰ ਜ਼ਿਆਦਾ ਸਨਬ ਕਰਦੇ ਆ ਕਿ ਤੂੰ ਫਲਾਣਾ ਬாய்ਫਰੈਂਡ ਨਹੀਂ ਬਣਾਣਾ ਬாய் ਮੁੰਡਿਆਂ ਨੂੰ ਕਹਦੇ ਨੇ ਤੂੰ ਗਰਲਫ੍ਰੈਂਡ ਨਹੀਂ ਬਣਾਨੀ ਮੈਨੂੰ ਲੱਗਦਾ ਉਹ ਬੱਚਾ ਉਸ ਚੀਜ਼ ਕੰਨੀ ਜ਼ਿਆਦਾ ਭੱਜਦਾ ਮੈਨੂੰ ਲੱਗਦਾ ਥੋੜਾ ਜਿਹਾ ਅਸੀਂ ਬੱਚਿਆਂ ਨੂੰ ਕੌਨਫੀਡੈਂਸ ਲੈ ਕੇ ਆਪਦੇ ਬੱਚਿਆਂ ਨੂੰ ਬੀਂਗ ਪੈਡੈਂਟਸ ਉਹਨਾਂ ਨਾਲ ਫ੍ਰੈਂਡਲੀ ਬਿਹੇਵੀਅਰ ਕਰਕੇ ਅਸੀਂ ਜੀ ਉਹਨਾਂ ਤੋਂ ਪਤਾ ਕਰ ਲੈਣੇ ਕਿ ਆ ਮੇਰੇ ਬੱਚੇ ਦੀ ਮੁੰਡੇ ਦੀ ਗਰਲਫ੍ਰੈਂਡ ਹੈ ਜਾਂ ਮੇਰੀ ਕੁੜੀ ਹੈ ਜੇ ਮੇਰਾ ਬੱਚਾ ਕੁੜੀ ਹੈ ਤਾਂ ਆ ਉਹਦਾ ਬாய்ਫ੍ਰੈਂਡ ਹੈ ਮੈਨੂੰ ਲੱਗਦਾ ਸਾਨੂੰ ਇਨਵੋਲਵ ਹੋ ਜਾਣਾ ਚਾਹੀਦਾ ਬੀਇੰਗ ਪੈਰੈਂਟਸ ਤਾਂ ਕਿ ਅਸੀਂ ਜੋ ਹੋਣ ਵਾਲੇ ਹਾਦਸੇ ਆ ਉਹਨਾਂ ਤੋਂ ਆਪਦੇ ਬੱਚਿਆਂ ਨੂੰ ਬਚਾ ਸਕੀ ਤੇ ਕਿਸ ਤਰੀਕੇ ਦੀ ਗਾਈਡੈਂਸ ਹੈ ਜੋ ਕਿ ਆਪਣੇ ਬੱਚਿਆਂ ਨੂੰ ਦੇਣੀ ਚਾਹੀਦੀ ਹੈ ਕਿਉਂਕਿ ਪੇਰੈਂਟਸ ਵੀ ਇੱਕ ਕਿਤੇ ਨਾ ਕਿਤੇ ਇਹ ਚੀਜ਼ ਕਹਿ ਕੇ ਪਿੱਛੇ हट ਜਾਂਦੇ ਨੇ ਕਿ ਸਾਡਾ ਬੱਚਾ ਤਾਂ ਸਵੇਰੇ ਜੀ 9 ਵਜੇ ਜਾਂਦਾ ਹੈ ਤੇ ਸ਼ਾਮੀ 5:30 ਵਜੇ ਆਂਦਾ ਹੈ ਸਾਰਾ ਟਾਈਮ ਆਪਣੇ ਸਕੂਲ ਦੇ ਵਿੱਚ ਹੁੰਦਾ ਹੈ ਐਜ਼ ਅ ਟੀਚਰ ਐਜ਼ ਅ ਪ੍ਰਿੰਸੀਪਲ ਕਿਉਂਕਿ ਆਪਾਂ ਬੱਚੇ ਨੂੰ ਉਦੋਂ ਤੱਕ ਹੀ ਦੇਖ ਸਕਦੇ ਜਦੋਂ ਤੱਕ ਉਹ ਕਲਾਸ ਦੇ ਵਿੱਚ ਹੈ ਉਹ ਕਲਾਸ ਤੋਂ ਬਾਹਰ ਉਹ ਕੀ ਕਰ ਰਿਹਾ ਕੀ ਕੁਝ ਨਹੀਂ ਕਰ ਰਿਹਾ ਸਾਨੂੰ ਉਸ ਚੀਜ਼ ਦਾ ਨਹੀਂ ਪਤਾ ਦੇਖੋ ਇਹ ਤਾਂ ਪੈਡੈਂਟਸ ਨੂੰ ক্লোਜ਼ ਲੁੱਕ ক্লোਜ਼ ਵਾਚ ਕਰਨਾ ਚਾਹੀਦਾ ਆਪਦੇ ਬੱਚੇ ਨੂੰ ਮੈਨੂੰ ਲੱਗਦਾ ਹੈ ਜੇ ਬੀਇੰਗ ਮਦਰ ਮੈਂ ਤੁਹਾਡੇ ਨਾਲ ਗੱਲ ਕਰਾਂ ਮੈਨੂੰ ਆਪਦੇ ਬੱਚੇ ਦੇ ਤੋਰਨ ਤੇ ਫਿਰਨ ਤੋਂ ਉਹਦੇ ਮੋਬਾਈਲ ਤੋਂ ਜਿਵੇਂ ਉਹ ਮੋਬਾਈਲ ਚਲਾਉਂਦਾ ਹੈ ਉਹ ਤੋਂ ਅਸੀਂ ਜੱਜ ਕਰ ਸਕਦੇ ਹਾਂ ਕਿ ਮੇਰਾ ਬੱਚਾ ਕਿੱਥੇ ਘੁੰਮ ਰਿਹਾ ਹੈ ਇਹ ਬੀਇੰਗ ਪੈਡੈਂਟ ਸੀ ਇਸੀ ক্লোਜ਼ ਵਾਚ ਰੱਖ ਸਕਦੇ ਆਂ ਟੀਚਰ ਕੋਲ ਤਾਂ 70 80 ਬੱਚੇ ਹੁੰਦੇ ਆ ਕਲਾਸ ਟੀਚਰ ਲਈ ਨਹੀਂ ਪੋਸੀਬਲ ਬੀਇੰਗ ਪੈਡੈਂਟ ਸਾਡੇ ਕੋਲ ਇੱਕ ਇੱਕ ਦੋ ਦੋ ਬੱਚੇ ਨੇ ਅਸੀਂ ਜ਼ਿਆਦਾ ਬੈਟਰ ਅਗਲ ਫਰੈਂਡਲੀ ਰਿਲੇਸ਼ਨ ਰੱਖਦੇ ਆਂ ਅਸੀਂ ਆਪਦੇ ਬੱਚਿਆਂ ਨਾਲ ਮੈਨੂੰ ਲੱਗਦਾ ਨਹੀਂ ਕਿ ਸਾਡਾ ਬੱਚਾ ਕਿਤੇ ਗਲਤ ਸੰਗਤ ਦੇ ਵਿੱਚ ਪੈ ਸਕ ਲਗਦਾ ਕਿ ਅੱਜਕਲ ਦੇ ਮਾਪਿਆਂ ਨੂੰ ਕੁਝ ਸਿੱਖਣ ਦੀ ਜ਼ਰੂਰਤ ਹੈ ਆਪਣੇ ਬੱਚਿਆਂ ਨਾਲ ਕਿਸ ਤਰੀਕੇ ਨਾਲ ਜਿਹੜੇ ਖੁੱਲਣ ਮਿਲਣ ਦੀ ਜ਼ਰੂਰਤ ਹੈ ਕਿ ਹਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਬੱਚੇ ਨੂੰ ਸਿਰਫ ਉਹਦੇ ਪੇਰੈਂਟਸ ਹੀ ਸਮਝ ਸਕਦੇ ਨੇ ਇੱਕ ਪੇਰੈਂਟਸ ਹੀ ਹੈ ਜਿਹੜੇ ਕਿ ਉਹਨਾਂ ਨੂੰ ਸਮਝਾ ਸਕਦੇ ਨੇ ਦੇਖੋ ਸਾਨੂੰ ਫਰੈਂਡਲੀ ਰਿਲੇਸ਼ਨ ਉਹਨਾਂ ਨਾਲ ਰੱਖਣਾ ਚਾਹੀਦਾ ਹੈ ਹਰ ਵਕਤ ਡੰਡਾ ਨਹੀਂ ਚੱਲ ਸਕਦਾ ਜੇ ਅਸੀਂ ਕਹੀਏ ਵੀ ਬੀਇੰਗ ਪੈਡੈਂਟ ਹਰ ਵਕਤ ਡੰਡੇ ਨਾਲ ਉਹਨਾਂ ਨੂੰ ਰੋਮ ਨਾਲ ਗੱਲ ਕਰਾਂਗੇ ਸਾਡੀ ਗੱਲ ਸੁਣਨਗੇ ਥੈਟ ਇਜ਼ ਨੋਟ ਪੋਸੀਬਲ ਫਰੈਂਡਲੀ ਰਿਲੇਸ਼ਨ ਰੱਖਾਂਗੇ ਤਾਂ ਉਹ ਆਪਦੇ ਦਿਲ ਦੀ ਗੱਲ ਵੀ ਸਾਨੂੰ ਦੱਸ ਸਕਦੇ ਅੱਛਾ ਮੈਮ ਕੋਈ ਤੁਹਾਡੇ ਨਾਲ ਕੁਝ ਇਦਾਂ ਦਾ ਹਾਸਾ ਹੋਇਆ ਹੋਵੇ ਕਿ ਹਾਂ ਉਹ ਭਰਿਆ ਹੋਵੇ ਜਿਵੇਂ ਤੁਸੀਂ ਕਿ ਆਪੋਜ਼ਿਟ ਇੱਕ ਤਰੀਕੇ ਨਾਲ ਅਟਰੈਕਟ ਹੁੰਦੇ ਨੇ ਤੇ ਪੇਰੈਂਟਸ ਨੇ ਤੁਹਾਡੇ ਡੰਡਾ ਚੱਕ ਲਿਆ ਉਹ ਜਿਵੇਂ ਤੁਸੀਂ ਹੁਣੇ ਕਿਹਾ ਨਹੀਂ ਮੇਰੇ ਪੇਰੈਂਟਸ ਨੇ ਕਦੀ ਡੰਡਾ ਨਹੀਂ ਚੱਕਿਆ ਸੀ ਮੇਰੇ ਮਦਰ ਬਹੁਤ ਫਰੈਂਡਲੀ ਸੀ ਹਾਂ ਮੇਰੇ ਮਦਰ ਨੂੰ ਮੇਰੇ ਫਰੈਂਡਸ ਬਾਰੇ ਸਾਰਾ ਕੁਝ ਸਾਡੇ ਘਰ ਓਪਨ ਹੀ ਹੁੰਦਾ ਸੀ ਹੂੰ ਐਵੇਂ ਕੋਈ ਗੱਲ ਨਹੀਂ ਸੀ ਤਾਂ ਕਰਕੇ ਆਪਾਂ ਕਹਿ ਸਕਦੇ ਜੇ ਆਪਾਂ ਬੱਚਿਆਂ ਦੀ ਸੋਚ ਨਾਲ ਸੋਚਲਾ ਕੇ ਚੱਲਾਂਗੇ ਤੇ ਬੱਚਾ ਕਦੇ ਵੀ ਕੋਈ ਗਲਤ ਗੱਲ ਨਹੀਂ ਕਰੇਗਾ ਆਪਾਂ ਕੋਆਟ 'ਚ ਬੱਚੇ ਪੜ੍ਹਾਉਂਦੇ ਆ ਸਕੂਲ ਜਾਂਦੇ ਆ ਬੱਚੇ ਕੁੜੀਆਂ ਵੀ ਹੁੰਦੀਆਂ ਮੁੰਡੇ ਵੀ ਹੁੰਦੇ ਆ ਜੇ ਬੱਚੇ ਫਰੈਂਡਸ ਬਣ ਕੇ ਤਾਂ ਕੋਈ ਮਾੜੀ ਗੱਲ ਵੀ ਨਹੀਂ ਹੈ ਮਤਲਬ ਉਹਨਾਂ ਨੂੰ ਅਲਾਉ ਸਾਨੂੰ ਕਰਨਾ ਚਾਹੀਦਾ ਕਿ ਬੱਚਾ ਕੋਈ ਵੀ ਘਰੇ ਆ ਸਕਦਾ ਤੁਸੀਂ ਘਰ ਬੈਠ ਕੇ ਇੰਜੋਏ ਕਰੋ ਹੂੰ ਮਤਲਬ ਕਿ ਬੱਚਿਆਂ ਨਾਲ ਇੱਕ ਐਜ਼ ਅ ਜਦੋਂ ਬੱਚਾ ਵੱਡਾ ਹੋ ਜਾਵੇ ਫਰੈਂਡ ਵਾਂਗੂ ਰਹਿਣਾ ਚਾਹੀਦਾ ਹੈ ਫਰੈਂਡ ਵਾਂਗੂ ਰਹਿ ਕੇ ਜੇ ਚੰਗਾ ਮਾੜਾ ਤਾਂ ਵੀ ਅਸੀਂ ਬੀਿੰਗ ਫਰੈਂਡ ਨੂੰ ਸਮਝਾ ਸਕਦੇ ਹਾਂ ਬੇਟੇ ਫਲਾਣਾ ਬੰਦਾ ਠੀਕ ਨਹੀਂ ਹੈ ਅਸੀਂ ਦੋਸਤੀ ਨਹੀਂ ਰੱਖਾਂਗੇ ਤਾਂ ਮੈਨੂੰ ਲੱਗਦਾ ਬੱਚਾ इजीली ਸਮਝ ਸਮਝ ਸਕਦਾ ਹੈ ਅੱਛਾ ਇੱਕ ਤੁਹਾਨੂੰ ਕੀ ਕਾਰਨ ਲੱਗ ਰਿਹਾ ਹੈ ਕਿ ਆਪਣੇ ਜਿਹੜੇ ਬੱਚੇ ਨੇ ਪੰਜਾਬ ਦੇ ਬੱਚੇ ਨੇ ਆਪਣਾ ਪੰਜਾਬ ਛੱਡ ਕੇ ਬਾਹਰ ਕਿਉਂ ਜਾ ਰਹੇ ਨੇ ਹੁਣ ਤਾਂ ਰੁਕ ਗਿਆ ਜੀ ਹਾਂ ਹੁਣ ਤਾਂ ਸਾਡੀ ਸਟਰੈਂਥ ਵੱਧ ਗਈ ਕਾਲਜਾਂ ਦੀ لیکن मैम ਹੁਣ ਵੀ ਜਿਹੜੇ ਰੋਜ਼ ਦੇ 35 35 ਵੀਜ਼ੇ ਲੱਗ ਰਹੇ ਨੇ ਬੱਚੇ ਆਏ ਦਿਨ ਬਾਹਰ ਜਾ ਰਹੇ ਨੇ ਪਿਛਲੇ ਸਾਲ ਮੇਰੇ ਕਾਲਜ ਦੀ ਸਟ੍ਰੈਂਥ ਘਟ ਸੀ ਐਕਟੀ ਗ੍ਰੋਸ એનਰੋਲਮੈਂਟ ਰੇਸ਼ੋ ਵੀ ਵਧੀ ਤੇ ਕਾਲਜ ਦਾ ਦਾਖਲਾ ਵੀ ਇਨਕਰੀਜ਼ ਹੋਇਆ ਕਿਉਂਕਿ ਜਿਹੜੀਆਂ ਬਾਹਰ ਲੀਆਂ ਸਰਕਾਰਾਂ ਜਿਵੇਂ ਕੈਨੇਡਾ ਸਰਕਾਰ ਨੇ ਕਹਤਾ ਪੜਨ ਲਈ ਆਓ ਵਰਕ ਪਰਮਿਟ ਨਹੀਂ ਮਿਲੂਗਾ ਮੈਨੂੰ ਲੱਗਦਾ ਇਹਦੇ ਕਰਕੇ ਜਾਂ ਉੱਥੇ ਕੰਮ ਦੀ ਕਮੀ ਹੋ ਗਈ ਹੈ ਜਾਂ ਅਸੀਂ ਸਕਿੱਲ ਐਨਹਾਂਸਮੈਂਟ ਕੋਰਸੇ ਸਾਡੀ ਸਰਕਾਰ ਨੇ ਚਲਾਤੇ ਐ ਤਾਂ ਉਹਦੇ ਕਰਕੇ ਮੈਨੂੰ ਲੱਗਦਾ ਜਰੂਰ ਸਾਨੂੰ ਪਰ ਮਾ ਹੁੰਗਾ ਰੰਗ ਮਿਲਿਆ ਕਾਲਜਾਂ ਦੇ ਵਿੱਚ ਦੁਵਾਰ ਤੋਂ ਰੌਣਕ ਸ਼ੁਰੂ ਹੋ ਗਈ। ਕੀ ਬਾਤ ਹੈ। ਕ੍ਰੈਡਿਟ ਗੋਸ ਟੂ ਪੰਜਾਬ ਸਰਕਾਰ। ਕੀ ਬਾਤ ਹੈ। ਤੇ ਮੈਮ ਕੋਈ ਮੈਸੇਜ ਸਪੈਸ਼ਲੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਬੱਚਿਆਂ ਲਈ ਕੁੜੀਆਂ ਲਈ ਮੁੰਡਿਆਂ ਲਈ ਜੋ ਕਿ ਲੱਗਦਾ ਕਿ ਇਹ ਮੈਸੇਜ ਉਹਨਾਂ ਤੱਕ ਜਾਣਾ ਚਾਹੀਦਾ ਹੈ ਤਾਂ ਕਿ ਉਹ ਅੱਗੇ ਵਧਣ। ਅੱਗੇ ਵਧਣ ਲਈ ਇਹੀ ਹੈ ਕਿ ਕੁੜੀਆਂ ਨੂੰ ਜਲਦੀ ਜਲਦੀ ਮੁੰਡਿਆਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਜੀ ਮਤਲਬ ਹਰ ਇੱਕ ਤੁਹਾਡਾ ਫਰੈਂਡ ਰੀਅਲ ਨਹੀਂ ਹੋ ਸਕਦਾ ਤੁਹਾਨੂੰ ਟੈਸਟ ਕਰਨਾ ਚਾਹੀਦਾ ਫਿਰ ਉਹਨਾਂ ਤੇ ਰਿਲਾਇਅ ਕਰਨਾ ਚਾਹੀਦਾ ਐਸੇ ਐਸਾ ਹੀ ਮੈਸੇਜ ਮੁੰਡਿਆਂ ਲਈ ਹੈ ਕਿ ਹਰ ਇੱਕ ਬੱਚਾ ਸincere ਨਹੀਂ ਹੁੰਦਾ ਕੁੜੀ ਤੁਹਾਨੂੰ ਹਰ ਇੱਕ ਗੱਲ ਟੈਸਟਿੰਗ ਤੋਂ ਬਾਅਦ ਫਿਰ sincere ਫਰੈਂਡਸ ਬਣਾਉਣੇ ਚਾਹੀਦੇ ਹੈ ਮੇਰੇ ਫਾਦਰ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਜਿਹੜੇ ਫਰੈਂਡਸ ਹੈ ਉਹ ਵਿਦਿਨ ਥੀਸ ਫਿਗਰਸ ਰਹਿਣੇ ਚਾਹੀਦੇ ਪੰਜ ਤਾ ਉਹ ਰੀਅਲ ਹੈ ਜੇ ਤੁਹਾਡੇ ਇਹ ਤੋਂ ਜ਼ਿਆਦਾ ਹੈ ਦੇ ਆਰ ਨਾਟ ਰੀਅਲ ਤਤ ਸਿ ਭੀੜ ਇਕੱਠੀ ਕੀਤੀ ਬਿਲਕੁਲ ਇੱਕ ਲਿਮਟਡ ਦੇ ਵਿੱਚ ਹੋਣੇ ਚਾਹੀਦੇ ਜਿੰਨੇ ਵੀ ਹੋਣੇ ਚਾਹੀਦੇ ਅੱਛਾ ਆਪਾਂ ਕੁੜੀਆਂ ਨੂੰ ਹਾਈਲਾਈਟ ਕਰ ਲੈਂਦੇ ਨੇ ਵੀ ਕੁੜੀਆਂ ਨਾਲ ਰੇਪ ਹੋ ਰਿਹਾ ਪਰ ਕਿਤੇ ਨਾ ਕਿਤੇ ਮੁੰਡੇ ਵੀ ਜਿਹੜੇ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ ਉਹਨਾਂ ਨਾਲ ਵੀ ਬਹੁਤ ਚੀਜ਼ਾਂ ਗਲਤ ਹੋ ਰਹੀਆਂ ਨੇ ਬਹੁਤ ਕੁਝ ਜਿਹੜੇ ਮੁੰਡੇ ਹੀ ਮੁੰਡੇ ਦੇ ਦੁਸ਼ਮਣ ਬਣੇ ਪਏ ਹੈ ਕੀ ਲੱਗਦਾ ਇਸ ਦੇ ਪਿੱਛੇ ਦੇਖੋ ਮੈਂ ਤੁਹਾਨੂੰ ਪਹਿਲੇ ਕਿਹਾ ਜਿਹੜੀ ਰੇਸ ਚੱਲ ਗਈ ਏ ਰੇਸ ਹੀ ਕਾਰਨ ਐ ਇਹ ਜਿਹੜਾ ਸੋਸ਼ਲ ਮੀਡੀਆ ਇਹੋ ਕਾਰਨ ਐ ਹਾਂ ਹਰ ਦੇਖੋ ਆਪਾਂ ਸੋਸ਼ਲ ਮੀਡੀਆ ਤੇ ਇੱਕ ਨਿਊਜ਼ ਆ ਗਈ ਵੀ ਗੱਡੀ ਤੇ ਚਲਾ ਰਿਹਾ ਸੀ ਇਹ ਹੋ ਗਿਆ ਉਹ ਹੋ ਗਿਆ ਤਾਂ ਉਹਨੂੰ ਕਈ ਬੱਚੇ ਫਿਰ ਫੋਲੋ ਕਰਨ ਲੱਗ ਜਾਂਦੇ ਪਰ ਸੋਸ਼ਲ ਮੀਡੀਆ ਤਾਂ ਸਾਡੇ ਲਈ ਬਹੁਤ ਜ਼ਿਆਦਾ ਮਦਦ ਦੇਖੋ ਇਹਦੇ ਪਲੱਸ ਪੁਆਇੰਟ ਵੀ ਨੇ ਪਰ ਜਿਹੜਾ ਯੂਥ ਹੈ ਉਹ ਜਲਦੀ ਦੂਜੇ ਪਾਸੇ ਜ਼ਿਆਦਾ ਅਟਰੈਕਟ ਹੁੰਦਾ ਸੋਸ਼ਲ ਮੀਡੀਆ ਨਾਲ ਅਵੇਅਰਨੈਸ ਵੀ ਸਾਨੂੰ ਬਹੁਤ ਮਿਲ ਰਹੀ ਬਿਲਕੁਲ ਅਪਾ ਵੇਅਰ ਹੋ ਰਿਹਾ ਸੀ ਅਵੇਅਰ ਹੈ ਦੇਖੋ ਅੱਗੇ ਸਾਨੂੰ ਫੋਰਨ ਦੀਆਂ ਕੱਲਾ ਨਿਊਜ਼ ਤੋਂ ਪਤਾ ਲੱਗਦਾ ਸੀ ਹੁਣ ਸਾਨੂੰ ਮਿੰਟ-ਮਿੰਟ ਮੇ ਪਤਾ ਮਿੰਟ-ਮਿੰਟ ਤੇ ਪਤਾ ਲੱਗ ਜਾਂਦਾ ਹੈ ਹੁਣ ਕੈਬਨਿਟ ਚ ਕੀ ਹੋ ਰਿਹਾ ਉਹ ਵੀ ਸਾਨੂੰ ਪਤਾ ਲੱਗਦਾ ਹੈ ਬਿਲਕੁਲ ਡੈਫੀਨਿਟਲੀ ਤੇ ਕਿਤੇ ਨਾ ਕਿਤੇ ਜਿਹੜਾ سوشل মিডিਆ ਇੱਕ ਤਰੀਕੇ ਨਾਲ ਸਾਡੇ ਲਈ ਯੂਸਫੁਲ ਵੀ ਹੈ ਤੇ ਇਹ ਇਹ ਇਨਸਾਨ ਦੀ ਸੋਚ ਤੇ ਡਿਪੈਂਡ ਕਰਦਾ ਹੈ ਨਾ ਵੀ ਇਹਨੂੰ ਯੂਜ਼ ਕਿਵੇਂ ਕਰਨਾ ਤੇ ਸੋਚ ਮਤਲਬ ਕਿ ਕਿੱਦਾਂ ਦੀ ਹੋਣੀ ਚਾਹੀਦੀ ਹੈ ਸਾਡਾ ਪੋਜ਼ਿਟਿਵ ਸੋਚ ਰੱਖਣੀ ਚਾਹੀਦੀ ਹੈ ਅੱਜ ਵੀ ਦੇਖਦੇ ਲੋਕ ਜਿਹੜੇ ਧਰਮਾਂ ਦੇ ਨਾਂ ਤੇ ਲੋਕ ਵੰਡੇ ਹੋਏ ਨੇ ਤੂੰ ਸਿੱਖਾ ਤੂੰ ਪੰਜਾਬੀ ਐ ਤੂੰ ਮੁਸਲਿਮਾ ਤੂੰ ਇਹ ਜੈਨ ਆ ਤੂੰ ਬੋਧ ਪਰ ਕਿੱਤੇ ਨਾ ਕਿਤੇ ਲੱਗਦਾ ਨਹੀਂ ਕਿ ਸੋਚ ਜ਼ਿਆਦਾ ਮੈਟਰ ਰੱਖਦੀ ਹੈ ਹਿਊਮਨਿਟੀ ਜ਼ਿਆਦਾ ਮੈਟਰ ਰੱਖਦੀ ਹੈ ਜੇਕਰ ਆਪਾਂ ਕਹਿਵਾਂਗੇ ਕਿ ਹਾਂ ਜੇ ਮੈਂ ਹਿੰਦੂ ਆ ਜਾਂ ਮੈਂ ਮੁ슬ਿਮਾ ਮੈਂ ਮੁ슬ਿਮ ਹੀ ਬੰਦੇ ਤੋਂ ਕੰਮ ਕਰਾਉਣਾ ਆ ਜਾਂ ਮੁ슬ਿਮ ਹੀ ਬੰਦੇ ਤੋਂ ਕੱਪੜੇ ਲੈਣੇ ਆ ਫਿਰ ਲੱਗਦਾ ਨਹੀਂ ਇਹ ਚੀਜ਼ ਬਿਲਕੁਲ ਗਲਤ ਤੇ ਜਿਹੜਾ ਮੈਸੇਜ ਦੇ ਰਿਹਾ ਦੇਖੋ ਪ੍ਰਮਾਤਮਾ ਨੇ ਸਾਨੂੰ ਇਨਸਾਨ ਬਣਾ ਕੇ ਤੋੜਿਆ ਅਸੀਂ ਜਿਹੜੀਆਂ ਜਾਤਾਂ ਇੱਥੇ ਕ੍ਰੀਏਟ ਕੀਤੀਆਂ ਅਸਲੀ ਤਾਂ ਅਸੀਂ ਇਨਸਾਨ ਐ ਜੇ ਅਸੀਂ ਇਨਸਾਨੀਅਤ ਦੀ ਸੇਵਾ ਨਹੀਂ ਕਰ ਸਕਦੇ ਮੈਨੂੰ ਲੱਗਦਾ ਫਿਰ ਧਰਮ ਕੁਛ ਨਹੀਂ ਕਰ ਸਕਦਾ ਤਰਮ ਤੇ ਨਾਂ ਤੇ ਲੜਾਈਆਂ ਕਰਨੀਆਂ ਗਲਤ ਨੇ ਸਾਰੇ ਅਸੀਂ ਇਨਸਾਨ ਐ ਜੇ ਕੋਈ Hindu ਦੇ ਘਰੇ ਪੈਦਾ ਹੋਇਆ ਪਰਮਾਤਮਾ ਨੇ ਚੁਆਇਸ ਥੋੜੀ ਦਿੱਤੀ ਉਹਨੂੰ ਤਾਂ ਇਨਸਾਨ ਬਣਾ ਕੇ ਭੇਜਿਆ ਇਹ ਅਸੀਂ ਉਹਨਾਂ ਦੀ ਬ੍ਰਿੰਗਿੰਗ ਅਪ ਕਿਵੇਂ ਕਰਦੇ ਐ ਪੈਡੈਂਟਸ ਤੇ ਡਿਪੈਂਡ ਕਰਦਾ ਜੀ ਮਤਲਬ ਕਹਿ ਦਾ ਮਤਲਬ ਆ ਕਿ ਜਿੰਨੇ ਵੀ ਚੀਜ਼ਾਂ ਸਟਾਰਟ ਹੁੰਦੀਆਂ ਨੇ ਜਿੰਨੇ ਚੀਜ਼ਾਂ ਦਾ ਵੀ ਐਂਡ ਕਰ ਸਕਦੇ ਹੋ ਸਿਰਫ ਸਿਰਫ ਪੇਰੈਂਟ ਸੀ ਕਰਦੇ ਮੈਨੂੰ ਲੱਗਦਾ ਜੇ ਅਸੀਂ ਬੀਇੰਗ ਪੈਰੈਂਟਸ ਜਜ ਬੀਇੰਗ ਬੱਚੇ ਜੇ ਅਸੀਂ ਆਪਣਾ ਆਪਣਾ ਭਾਰ ਚੱਕ ਲਈਏ ਤਾਂ ਮੈਨੂੰ ਲੱਗਦਾ ਸਰਕਾਰਾਂ ਨੂੰ ਐਡਾ ਬਰਡਨ ਸਹਿਣ ਦੀ ਲੋੜ ਨਹੀਂ ਹੈ ਅਸੀਂ ਸਰਕਾਰਾਂ ਲਈ ਵੀ ਹੈਲਪਫੁਲ ਹੋ ਸਕਦੇ ਹਾਂ ਅਗਰ ਅਸੀਂ ਆਪਣੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਈ ਜਾਈਏ ਚਾਹੇ ਡਿਊਟੀ ਦਾ ਪਲੇਸ ਹੈ ਚਾਹੇ ਘਰ ਦਾ ਹਰ ਇੱਕ ਬੰਦੇ ਨੂੰ ਮੈਨੂੰ ਲੱਗਦਾ ਇਹ ਮਾਂ ਅਸੀਂ ਆਪਣੇ ਆਪ ਨੂੰ ਕਰੈਕਟ ਕਰੀਏ بجائے ਕਿ ਅਸੀਂ ਦੂਜੇ ਨੂੰ ਕੋਸ਼ਿਸ਼ ਕਰੀਏ ਕਰੈਕਟ ਕਰਨ ਦੀ ਜੇ ਮੈਂ ਆਪਣੇ ਆਪ ਨੂੰ ਕਰੈਕਟ ਕਰ ਲਿਆ ਮੈਨੂੰ ਲੱਗਦਾ ਮੇਰੇ ਨਾਲ 10 ਬੰਦਿਆਂ ਨੇ ਕਰੈਕਸ਼ਨ ਕਰ ਲਈ ਤਾਂ ਮੈਨੂੰ ਲੱਗਦਾ ਕਿ ਹੌਲੀ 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 ਅਸੀਂ ਸਮਾਜ ਨੂੰ ਆਪਣੇ ਆਪ ਸਮਾਜ ਨੂੰ ਇੱਕ ਸੇਧ ਮਿਲ ਜੂ ਇੱਕ ਨੂੰ ਦੇਖ ਕੇ ਦੂਜਾ ਦੂਜੇ ਨੂੰ ਦੇਖ ਕੇ ਤੀਜਾ ਸਾਰੇ ਅਸੀਂ ਸਹੀ ਰਸਤੇ ਚੱਲਣ ਲੱਗ ਜਾਈਏ ਤਾਂ ਕੋਈ ਰੇਪ ਨਹੀਂ ਹੋਊਗਾ ਕੋਈ ਐਕਸੀਡੈਂਟ ਨਹੀਂ ਹੋਣਗੇ ਕੋਈ ਸਰਕਾਰਾਂ ਨੂੰ ਸਰਕਾਰ ਚ ਲਾਂਚ ਤਕਲੀਫ ਨਹੀਂ ਆਊਗੀ ਮੈਨੂੰ ਲੱਗਦਾ ਸਾਰਾ ਸਿਸਟਮ ਸੈੱਟ ਹੋ ਜਾਣਾ ਹੈ ਕਿਆ ਬਾਤ ਹੈ ਸੋ ਤੁਹਾਡੇ ਨਾਲ ਗੱਲ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ ਉਮੀਦ ਕਰਦੀ ਹਾਂ ਤੁਹਾਨੂੰ ਵੀ ਇਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਵਧੀਆ ਲੱਗੀਆਂ ਹੋਣੀਆਂ ਜਿਵੇਂ ਕਿ ਇਹਨਾਂ ਵੱਲੋਂ ਕਿਹਾ ਗਿਆ ਕਿ ਹਰ ਇੱਕ ਸਿੱਖ ਜਿਹੜੀ ਹੈ ਬੱਚੇ ਜਿਹੜੇ ਆਪਣੇ ਪੇਰੈਂਟਸ ਤੋਂ ਸਿੱਖਦੇ ਨੇ ਤੇ ਜੇ ਜੜੀ ਵੀ ਕੋਈ ਵੀ ਗਲਤ ਗੱਲ ਹੁੰਦੀ ਹੈ ਜਾਂ ਫਿਰ ਕੁਝ ਵੀ ਹੁੰਦਾ ਉਹ ਜਿਹਦਾ ਐਂਡ ਵੀ ਜਿਹੜੇ ਨੇ ਉਹ ਸਿਰਫ ਉਸੇ ਪੇਰੈਂਟਸ ਹੀ ਕਰ ਸਕਦੇ ਨੇ ਤੁਸੀਂ ਇਹਨਾਂ ਦੀਆਂ ਗੱਲਾਂ ਤੋਂ ਕਿੰਨੇ ਕੁ ਜ਼ਿਆਦਾ ਐਗਰੀ ਕਰਦੇ ਹੋ ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਤੇ ਹੋਰ ਇਤਨੀ ਅਪਡੇਟਸ ਲਈ ਸਾਡੇ ਨਾਲ ਬਨੇ ਰਹ ਦ ਸਿਟੀ ਐਟਲਾਈਨਸ ਮੈਂ ਇਹ ਹਮਲੇ ਕੈਮਰਾ ਪਰਸਨ ਲੱਕੀ ਨਾਲ